ਬਹੁਤ ਲੋੜਵੰਦ ਜਿਨ੍ਹਾਂ ਤੱਕ ਪਹੁੰਚਿਆ ਕੁਝ ਨਹੀਂ ਹੈ ਜੀ।
ਬਾਕੀ ਇੱਕ ਹੋਰ ਗੱਲ ਕਹਿਣੀ ਚਾਹਾਂਗੇ ਵੀ ਜਿਹੜੇ ਸੋਸ਼ਲ ਮੀਡੀਆ ਵਾ ਨਾ, ਇਹਦੀ ਵਰਤੋਂ ਵੀ ਬਹੁਤ ਵਧੀਆ ਹੁੰਦੀ ਆ ਤੇ ਦੁਰਵਰਤੋਂ ਵੀ ਬੜੀ ਹੁੰਦੀ ਆ। ਇਹ ਦੁਰਵਰਤੋਂ ਜਿਹੜੀ ਹੋ ਰਹੀ, ਉਹ ਤੋਂ ਬਚਣ ਦੀ ਲੋੜ ਆ। ਇਹ ਮਾਝਾ ਜਿਹੜਾ ਚੜ੍ਹਦੀ ਕਲਾ ਦੇ ਵਿੱਚ ਆ ਤੇ ਚੜ੍ਹਦੀ ਕਲਾ 'ਚ ਸੀ ਤੇ ਚੜ੍ਹਦੀ ਕਲਾ 'ਚ ਹੀ ਰਹੂਗਾ। ਮਾਝੇ ਦੇ ਨੌਜਵਾਨ ਜਿਹੜੇ ਮਾਝੇ ਦੇ ਬਸ਼ਿੰਦੇ ਆ, ਉਹ ਕਦੀ ਵੀ ਕਿਸੇ ਤੋਂ ਦੱਬਣ ਨਹੀਂ ਵਾਲੇ, ਠੀਕ ਹੈ ਨਾ? ਤੇ ਬਾਕੀ ਜਿਹੜੀਆਂ ਸੇਵਾਵਾਂ ਲੈ ਕੇ ਦੂਜੇ ਸਿੰਘ ਆ ਰਹੇ ਆ, ਦੂਜੀਆਂ ਸਟੇਟਾਂ 'ਚੋਂ ਆ ਰਹੇ ਆ, ਦੂਜੀਆਂ ਜ਼ਿਲ੍ਹਿਆਂ 'ਚੋਂ, ਮਾਲਵੇ 'ਚੋਂ ਆ ਰਹੇ ਆ, ਉਹਨਾਂ ਦਾ ਵੀ ਜੀ ਆਇਆਂ ਨੂੰ ਤੇ ਧੰਨਵਾਦ ਕਰਦੇ ਆ। ਅਸੀਂ ਆਪਣਾ ਵੀ ਯੋਗਦਾਨ ਪਾ ਰਹੇ ਆ ਤੇ ਇਦਾਂ ਹੀ ਪਾਉਂਦੇ ਰਵਾਂਗੇ। ਇੱਕ ਮਿੰਟ, ਮੈਂ ਬਾਬਾ ਜੀ ਨੂੰ ਕਹੂੰਗਾ, ਬਾਬਾ ਜੀ, ਉੱਧਰ ਦੇ ਹਾਲਾਤ ਵਿਖਾਓ ਮਾੜੇ ਜਿਹੇ ਵੀ ਇਹ ਜਿਹੜਾ ਪਿੰਡ ਆ, ਬਿਲਕੁਲ ਵੇਖੋ ਕਿੱਦਾਂ ਪਾਣੀ ਦੇ ਵਿੱਚ। ਪਹਿਲੋਂ ਅੱਜ ਤੋਂ ਮਤਲਬ ਪੰਦਰਾਂ ਦਿਨ, ਦਸ ਦਿਨ ਪਹਿਲੋਂ ਕੀ ਹਾਲਾਤ ਹੋਣਗੇ ਇਸ ਪਿੰਡ ਦੇ, ਤੇ ਅੱਜ ਵੇਖੋ ਜਿਹੜੇ ਵਾ ਉਹ ਇੱਥੇ ਖਲੋਤਾ ਨਹੀਂ ਆ ਰਿਹਾ, ਇੰਨੀ ਬਦਬੂ ਆ ਰਹੀ ਆ। ਸੋ ਪਿੰਡ ਵਾਲੇ ਜਿਹੜੇ ਆ, ਉਹ ਕਿਹੜੇ ਹਾਲਾਤਾਂ ਦੇ ਵਿੱਚ ਰਹਿ ਰਹੇ ਹੋਣਗੇ? ਸਾਰਿਆਂ ਨੂੰ ਮੇਰੀ ਬੇਨਤੀ ਆ ਭਈ ਸੇਵਾਵਾਂ ਲੈ ਕੇ ਆਓ, ਪਰ ਉਹਨਾਂ ਲੋਕਾਂ ਤੱਕ ਪਹੁੰਚੋ ਜਿਹੜੇ ਲੋਕ ਜਿਹੜੇ ਲੋਕ ਲੋੜਵੰਦ ਆ। ਭਰੇ ਨੂੰ ਨਾ ਭਰੋ, ਜਿਹੜੇ ਲੋੜਵੰਦ ਆ ਉਹਨਾਂ ਨੂੰ ਤੇ ਜਿਹੜਾ ਸਮਾਨ ਸਮੱਗਰੀ ਪਹੁੰਚਾਓ, ਡੰਗਰਾਂ ਵਾਸਤੇ ਪਹੁੰਚਾਓ, ਰਾਸ਼ਨ ਪਹੁੰਚਾਓ। ਤੇ ਇੱਕ ਮੈਂ ਸਾਰਿਆਂ ਨੂੰ ਇਹ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਭਈ ਜਿਹੜੇ ਲੋਕ ਮੋੜਾਂ ਦੇ ਉੱਤੇ ਖਲੋ ਜਾਂਦੇ ਜਾ ਕੇ, ਸਪੈਸ਼ਲੀ ਬੀਬੀਆਂ, ਉਹਨਾਂ ਤੋਂ ਬਚਣ ਦੀ ਲੋੜ ਜੇ, ਕਿਉਂਕਿ ਉਹ ਐ ਜਿੱਦਾਂ ਲੁੱਟਣ ਨਹੀਂ ਲੁੱਟਣ ਪੈ ਜਾਂਦੀਆਂ ਇੱਕ ਟਰਾਲੀ ਨੂੰ, ਵੀ ਜਿੱਦਾਂ ਆਪਾਂ ਲੁੱਟ ਹੀ ਲੈਣਾ, ਵੀ ਪਤਾ ਨਹੀਂ ਅੱਗੇ ਜਾਣ ਹੀ ਨਹੀਂ ਦੇਣਾ। ਉਹਨਾਂ ਚੀਜ਼ਾਂ ਤੋਂ ਸਾਨੂੰ ਬਚਣ ਦੀ ਲੋੜ ਆ ਤੇ ਸਾਨੂੰ ਪੂਰੇ ਪੰਜਾਬ ਨੂੰ ਏਕਾ ਕਰਨ ਦੀ ਲੋੜ ਆ। ਤੇ ਇੱਕ ਅੱਧੀ ਵੀਡੀਓ ਵੇਖ ਕੇ ਸੇਵਾਵਾਂ ਰੋਕ ਨਾ ਦਿਆ ਕਰੋ। ਇੱਕ ਪਿੱਛੇ ਜੇ ਵੀਡੀਓ ਵੇਖੀ ਸੀ ਵੀ ਵੀਰ ਕਹਿ ਰਿਹਾ ਸੀ ਵੀ ਮੈਂ ਕਿਸੇ ਲੜਕੀ ਦਾ ਵਿਆਹ ਕਰ ਦੂੰਗਾ, ਪਰ ਮੈਂ ਕਦੀ ਮਾਝੇ ਦੇ ਵਿੱਚ ਨਾ ਆਉਂਗਾ। ਇਹ ਇੱਕ ਸਾਡੀ ਬੇਨਤੀ ਆ ਵੀ ਇਹੋ ਜਿਹੀਆਂ ਗੱਲਾਂ ਸਾਨੂੰ ਨਾ ਸੁਣਨੀਆਂ ਪੈਣ। ਮਾਝੀ ਵਾਲਿਓ, ਇੰਨਾ ਕੁ ਆਪਣੇ ਆਪ ਨੂੰ ਅੰਤਰਾਤਮਾ ਤੇ ਧਿਆਨ ਮਾਰ ਕੇ ਆਪਣਾ ਜ਼ਮੀਰ ਜਗਾਓ, ਤਾਂ ਕਿ ਜਿਹੜੇ ਲੋਕ ਸੇਵਾ ਕਰਨ ਆਉਂਦੇ ਉਹਨਾਂ ਦਾ ਦਿਲ ਨਾ ਟੁੱਟੇ। ਇਦਾਂ ਦੇ ਵੀ ਸਾਡੇ ਇੱਥੇ ਲੋਕ, ਇਦਾਂ ਦੇ ਵੀ ਬਸ਼ਿੰਦੇ ਹੈਗੇ ਆ ਮਾਝੇ ਦੇ, ਜਿਹੜੇ ਆ ਪਾਣੀ 'ਚ ਡੁੱਬੇ ਆ। ਜਿਹੜਾ ਕੋਈ ਸੇਵਾ ਕਰਨ ਬੋਟ ਤੇ ਆਉਂਦਾ ਵਾ, ਉਹਨੂੰ ਕਹਿੰਦੇ ਆ ਚਾਹ ਪਾਣੀ ਛਕ ਕੇ ਜਾਓ ਜੀ। ਇੱਥੋਂ ਤੱਕ ਜਿਹੜੇ ਜਜ਼ਬਾ ਸਾਡੇ ਲੋਕਾਂ 'ਚ ਹੈਗਾ ਵਾ। ਸੋ ਅੱਜ ਅਸੀਂ ਇੱਥੇ ਜਿੱਥੇ ਖੜੇ ਆ, ਇਹਨਾਂ ਨੇ ਵੀ ਸਾਨੂੰ ਪਹਿਲੋਂ ਲੰਗਰ, ਭਾਵੇਂ ਕਿਸੇ ਨੂੰ ਲੋੜ ਹੀ, ਕਿਸੇ ਨੂੰ ਨਹੀਂ ਲੋੜ, ਜਿੰਨੀ ਜਿੰਨੀ ਲੋੜ ਹੀ ਉਹਦੇ ਮੁਤਾਬਕ ਉਹਨੇ ਖਾਧਾ, ਛਕਿਆ, ਚਾਹ ਪਿਆਈ। ਹੁਣ ਆ ਤੂੜੀ ਜਿਹੜੀ ਆ, ਇਹ ਪਿੰਡ ਕਿਹੜਾ ਪਿੰਡ ਸੀ? ਪੰਜ ਗਰਾਈਆਂ। ਪੰਜ ਗਰਾਈਆਂ ਸੇਵਾ ਅਸੀਂ ਕਰ ਰਹੇ ਹਾਂ, ਲਾ ਰਹੇ ਹਾਂ। ਇਹ ਜੰਡਿਆਲਾ ਗੁਰੂ ਦੇ ਨੌਜਵਾਨ ਤੇ ਵਡਾਲਾ ਜੌਹਲ ਦੇ ਨੌਜਵਾਨਾਂ ਵੱਲੋਂ ਜਿਹੜੀ ਸੇਵਾਵਾਂ ਵਾ, ਉਹ ਨਿਰੰਤਰ ਜਾਰੀ ਆ, ਜਾਰੀ ਰਹਿਣਗੀਆਂ। ਪੰਜਾਬ ਜਿੰਦਾਬਾਦ, ਮਾਝਾ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ। ਸਤਿ ਸ੍ਰੀ ਅਕਾਲ।